ਉਹਨਾਂ ਨੇ ਇਹ ਗੱਲ ਕਹੀ ਕਿ Bhagat Singh ਨੇ ਜਿਹੜੇ ਕੇਸ ਆ ਉਹ ਕਟਾਏ, ਉਹ ਸਿੱਖੀ ਤੋਂ ਬਾਗੀ ਹੋ ਗਿਆ। Bhagat Singh ਨੇ ਇਹਦੇ ਜਵਾਬ 'ਚ ਲਿਖਿਆ, ਚਿੱਠੀ ਵੀ ਲਿਖੀ, ਉਹਨਾਂ ਨੇ ਇਹ ਕਿਹਾ ਕਿ ਮੈਂ ਸਿੱਖੀ ਦੇ ਬੰਦ-ਬੰਦ ਕਟਵਾਉਣ ਦਾ ਕਾਇਲ ਹਾਂ, ਜਿੱਦੇ ਮੈਨੂੰ ਸਿਰ ਕਟਾਉਣਾ ਪਿਆ ਤੇ ਮੈਂ ਸਿਰ ਕਟਾਉਣ ਤੋਂ ਵੀ ਪਿੱਛੇ ਨਹੀਂ ਹਟੂੰਗਾ। ਔਰ ਜਿਹੜੀ ਗੱਲ ਚੱਲਦੀ ਹੈ ਕਿ ਕੇਸ ਕਿਉਂ ਕਟਵਾਏ, ਇਹਦੇ ਪਿੱਛੇ ਜੇ ਤੁਸੀਂ ਰਕੇਸ਼ ਕੁਮਾਰ ਦੀ ਖੋਜ ਪੜ੍ਹਦੇ ਹੋ, ਉਹਨਾਂ ਨੇ ਜਿਹੜਾ ਗੁਪਤ ਟਿਕਾਣੇ ਦੀ ਖੋਜ ਕੀਤੀ ਹੈ ਫਿਰੋਜ਼ਪੁਰ ਦੇ ਵਿੱਚ, ਜਿਹੜਾ ਉਹਨਾਂ ਦਾ ਹੈੱਡਕੁਆਟਰ ਰਿਹਾ, ਉਹਨਾਂ ਨੇ ਇਹ ਕਿਹਾ ਕਿ ਬਿਹਾਰ ਦੇ ਵਿੱਚ ਜਦੋਂ HSRA Hindustan socialist Republican ਇਹਨਾਂ ਦੀ ਜਿਹੜੀ ਐਸੋਸੀਏਸ਼ਨ ਪਾਰਟੀ ਸੀਗੀ, ਉਹਨਾਂ ਨੇ ਹਥਿਆਰ ਉਹਨਾਂ ਨੂੰ ਚਾਹੀਦੇ ਸੀਗੇ, ਉਹਨਾਂ ਨੂੰ ਪੈਸਾ ਟਕਾ ਚਾਹੀਦਾ ਸੀ ਤੇ ਬਿਹਾਰ ਦੇ ਵਿੱਚ ਜਿਹੜਾ ਸਰਕਾਰੀ ਖਜ਼ਾਨੇ ਨੂੰ ਲੁੱਟਣ ਦਾ ਉਹਨਾਂ ਨੇ ਪਲਾਨ ਬਣਾਇਆ। ਔਰ ਉਹਦੇ ਵਿੱਚ ਜਿਹੜੇ ਬਿਹਾਰ ਵਾਲੇ ਸਾਥੀਆਂ ਨੇ ਇਹ ਕਿਹਾ ਕਿ ਜੇ ਤੂੰ ਕੇਸ ਦਾੜੀ ਰੱਖ ਕੇ ਉੱਥੇ ਜਾਏਂਗਾ ਤੇ ਬਿਹਾਰ 'ਚ ਤੂੰ ਪਛਾਣਿਆ ਜਾਏਂਗਾ। ਇਸ ਕਰਕੇ ਉਹਨਾਂ ਨੇ ਆਪਦੀ ਦਿੱਖ ਬਦਲਣ ਦੇ ਲਈ ਉਹ ਕੇਸ ਦਾੜੀ ਜਿਹੜੇ ਉਹ ਕਟਵਾਏ ਆ, ਉਹ ਇੱਥੇ ਫਿਰੋਜ਼ਪੁਰ ਦੇ ਜਿਹੜੇ ਗੁਪਤ ਟਿਕਾਣੇ ਦੇ ਵਿੱਚ ਹੀ ਕਟਵਾਏ ਤੇ ਸੁਖਦੇਵ ਹੁਣਾਂ ਨੇ ਆਪ ਇਹ ਕੇਸ ਕਟਵਾਏ ਆ। ਇਹ ਗੱਲ ਜਿਹੜਾ ਜੈਗਪਾਲ ਆ, ਜਿਹੜਾ ਸਰਕਾਰੀ ਗਵਾਹ ਬਣ ਗਿਆ ਬਾਅਦ ਚ, ਉਹ ਆਪਦੀ ਗਵਾਹੀ ਦੇ ਵਿੱਚ ਲਿਖਾਉਂਦਾ ਕਿ ਕੇਸ ਆ ਜਿਹੜੇ ਸੁਖਦੇਵ ਨੇ ਕੱਟੇ ਆ ਉਹਦੇ। ਇਸ ਕਰਕੇ ਇਹ ਕੋਈ ਸਿੱਖੀ ਤੋਂ ਬਾਗੀ ਹੋਣ ਵਾਲਾ ਮਾਮਲਾ ਨਹੀਂ ਸੀ। Bhagat Singh ਤਾਂ ਸਿੱਖੀ ਦੇ ਬੰਦ-ਬੰਦ ਕਟਵਾਉਣ ਦਾ ਕਾਇਲ ਸੀਗਾ ਤੇ ਇਹ ਸਿਰਫ ਜਿਹੜੀ ਫੋਕੇ ਪ੍ਰਾਪੇਗੰਡਾ ਉਹਦੇ ਖਿਲਾਫ ਕੀਤਾ ਜਾ ਰਿਹਾ ਤਾਂ ਜੋ Bhagat Singh ਨੂੰ ਗੰਧਲਾ ਕੀਤਾ ਜਾ ਸਕੇ। ਪਰ Bhagat Singh ਦਾ ਕੱਦ ਇੰਨਾ ਵੱਡਾ, ਜਿਵੇਂ ਅਸੀਂ ਕਹਿਣਾ ਕਿ ਚੰਦ ਤੇ ਥੁੱਕਿਆ ਮੂੰਹ ਤੇ ਪੈਂਦਾ। ਜਿਹੜੇ ਲੋਕ ਵੀ ਉਹਦੇ ਬਾਰੇ ਬਕਵਾਸ ਕਰਦੇ ਆ, ਉਹ ਆਪਦੀ ਕੀਤੀ ਇਹ ਵਿਚਾਰ ਲੈਣ ਕਿ Bhagat Singh ਤੇ ਥੁੱਕਿਆ ਉਹਨਾਂ ਦੇ ਮੂੰਹ ਤੇ ਹੀ ਪੈਣਾ,
ਮੂੰਹ ਤੇ ਪੈਣਾ। ਅੱਛਾ, ਇੱਕ ਗੱਲ ਹੋਰ ਵੀ ਹੈ, ਉਹ ਕਹਿੰਦੇ ਵੀ ਇਹ ਇੰਡੀਅਨ ਸਟੇਟ ਦਾ ਸ਼ਹੀਦ ਹੋ ਸਕਦਾ, ਸਿੱਖਾਂ ਦਾ ਸ਼ਹੀਦ ਨਹੀਂ। ਫਿਰ ਉਹੀ ਗੱਲ ਆ ਜਾਂਦੀ ਹੈ ਕਿ ਸਿੱਖਾਂ ਦੇ ਸ਼ਹੀਦ ਤਾਂ ਹੋਰ ਨੇ, ਇਹ ਤਾਂ ਸਿਰਫ ਇੰਡੀਅਨ ਸਟੇਟ ਲਈ ਉਹਨਾਂ ਨੇ ਕੁਰਬਾਨੀ ਕੀਤੀ, ਉਹ ਮੰਨੀ ਜਾਣ ਉਹਨਾਂ ਨੂੰ। ਪਰ ਕਹਿੰਦੇ ਆ ਵੀ ਭਾਰਤ ਸਰਕਾਰ ਵੀ ਉਹਨਾਂ ਨੂੰ ਸ਼ਹੀਦ ਨਹੀਂ ਮੰਨਦੀ। ਫਿਰ ਇਹ ਸ਼ਹੀਦ ਅਸਲ ਦੇ ਵਿੱਚ ਤੁਸੀਂ, ਮੈਂ ਪਹਿਲਾਂ ਹੀ ਗੱਲ ਕੀਤੀ, ਫਿਰ ਸ਼ਹੀਦੀ ਦਾ ਰੌਲਾ ਬੜਾ ਚੱਲ ਰਿਹਾ।
ਮਨਿੰਦਰ ਜੀ ਦੇਖੋ, ਜਦੋਂ ਨਨਕਾਣਾ ਸਾਹਿਬ ਦਾ ਮੋਰਚਾ ਚੱਲਦਾ ਜਦੋਂ ਜੈਤੋ ਦਾ ਮੋਰਚਾ ਚੱਲਦਾ, Bhagat Singh ਦੀ ਉਮਰ ਬਹੁਤ ਛੋਟੀ ਆ।
ਜੀ,
ਜੇ ਕਿਤੇ ਇਹਨਾਂ ਨੇ, ਅਸੀਂ ਇਹਨਾਂ ਨੂੰ ਸਲਾਹ ਵੀ ਦੇਵਾਂਗੇ ਸਿਮਰਨਜੀਤ ਸਿੰਘ ਮਾਨ ਹੋਣਾ ਨੂੰ, ਜਾਂ ਜਿਹੜੇ ਵੀ ਇਹ ਕਹਿੰਦੇ ਆ ਕਿ ਇੰਡੀਅਨ ਸਟੇਟ ਦਾ ਸ਼ਹੀਦ ਸੀ, ਉਹ ਸਿੱਖਾਂ ਦਾ ਸ਼ਹੀਦ ਨਹੀਂ ਸੀ, ਉਹ ਪੜ੍ਹ ਲੈਣ ਚੰਗੀ ਤਰ੍ਹਾਂ ਇਤਿਹਾਸ। ਜਦੋਂ ਜੈਤੋ ਦਾ ਮੋਰਚਾ ਚੱਲਿਆ ਤੇ ਅੰਗਰੇਜ਼ਾਂ ਨੇ ਉੱਤੇ ਤਸ਼ੱਦਦ ਕੀਤਾ ਤੇ Bhagat Singh ਉਹਨਾਂ ਨੌਜਵਾਨਾਂ, ਉਹਨਾਂ ਬੱਚਿਆਂ ਚੋਂ ਸੀ ਜਿਨ੍ਹਾਂ ਨੇ ਨਨਕਾਣੇ ਨੂੰ, ਜਿਨ੍ਹਾਂ ਨੇ ਜੈਤੋ ਨੂੰ ਜਾਂਦੇ ਜੱਥਿਆਂ ਨੂੰ ਭੋਜਨ ਛਕਾਇਆ। ਉਹਦੇ ਕਰਕੇ ਉਹਨੂੰ ਥਾਣੇ 'ਚ ਵੀ ਰਹਿਣਾ ਪਿਆ, ਉਹਦੇ ਕਰਕੇ ਉਹਨਾਂ ਦੇ ਪਰਿਵਾਰ ਨੂੰ ਟੌਰਚਰ ਝੱਲਣਾ ਪਿਆ। ਔਰ ਇਹ ਅੱਜ ਦੱਸਣਗੇ ਕਿ Bhagat Singh ਸ਼ਹੀਦ ਸੀ ਜਾਂ ਨਹੀਂ ਸੀ ਸਿੱਖਾਂ ਦਾ। ਇਸ ਕਰਕੇ ਇਹ ਇਹਨਾਂ ਦਾ ਜਿਹੜਾ ਉਹ ਸਿੱਖ ਵਰਸਜ ਕਮਿਊਨਿਸਟ ਜਾਂ ਸਿੱਖ ਵਰਸਜ ਕਾਮਰੇਡ ਬਣਾਉਣ ਦੀ ਇਹਨਾਂ ਦੀ ਜਿਹੜੀ ਪਾਲਿਸੀ ਆ, ਤਾਂ ਜੋ ਜਿਹੜਾ ਇਹਨਾਂ ਦਾ ਫਿਰਕਾ ਪ੍ਰਸਤੀ ਵਾਲਾ, ਜਿਵੇਂ ਮੋਦੀ ਸਰਕਾਰ ਇੱਥੇ ਹਿੰਦੂ ਰਾਸ਼ਟਰ ਬਣਾਉਣ ਦੀ ਗੱਲ ਕਰਦੇ ਆ, ਇਹ ਉਸੇ ਤਰਜ਼ ਤੇ ਇੱਥੋਂ ਦੇ ਸਿੱਖਾਂ ਨੂੰ ਤੇ ਹੋਰ ਫਿਰਕਿਆਂ ਨੂੰ ਵੰਡ ਕੇ ਜਿਹੜਾ ਆਪਦੀਆਂ ਸਿਆਸੀ ਰੋਟੀਆਂ ਜਿਹੜੀਆਂ ਉਹ ਸੇਕ ਸਕਣ। ਸਿਰਫ ਤੇ ਸਿਰਫ ਇਹਨਾਂ ਦਾ ਇਹ ਮਤਲਬ ਇਹਦੇ 'ਚ ਬਣਦਾ।
Bhagat Singh ਦੇ ਅਸਲ ਜੇ Bhagat Singh ਦੀ ਗੱਲ ਕਰਨੀ ਹੋਵੇ, Bhagat Singh ਦੀ ਅਸਲ ਸੋਚ ਕੀ ਸੀ? Bhagat Singh ਕੀ ਸੋਚਦੇ ਸੀ ਲੋਕਾਂ ਬਾਰੇ, ਦੇਸ਼ ਬਾਰੇ, ਪੰਜਾਬ ਬਾਰੇ, ਸਾਰੇ ਬਾਰੇ ਗੱਲ ਕਰਨੀ ਹੋਵੇ?
ਦੇਖੋ, Bhagat Singh ਜਦੋਂ ਉਹਨੇ ਆਪਦਾ ਸਿਆਸੀ ਜੀਵਨ ਜਿਹੜਾ ਸ਼ੁਰੂ ਕੀਤਾ ਤੇ ਉਹ ਸ਼ੁਰੂ ਚੋਂ ਉਹ ਕਰਤਾਰ ਸਿੰਘ ਸਰਾਭੇ ਨੂੰ ਆਪਣਾ ਨਾਇਕ ਮੰਨਦਾ ਸੀ।
ਠੀਕ ਹੈ।
ਕਰਤਾਰ ਸਿੰਘ ਸਰਾਭਾ ਜਿਹੜਾ ਗਦਰ ਪਾਰਟੀ ਦਾ ਸਭ ਤੋਂ ਛੋਟਾ ਜਰਨੈਲ, ਜਿਹੜਾ ਛੋਟੀ ਉਮਰ ਦੇ ਵਿੱਚ ਸ਼ਹੀਦ ਹੋਇਆ, ਉਹਨਾਂ ਨੇ ਇੱਕ ਸੁਪਨਾ ਲਿਆ ਕਿ ਅੰਗਰੇਜ਼ਾਂ ਨੂੰ ਅਸੀਂ ਜਿਹੜਾ ਬ੍ਰਿਟਿਸ਼ ਸਾਮਰਾਜ ਆ ਉਹਨੂੰ ਇੱਥੋਂ ਬਾਹਰ ਕੱਢਣਾ। ਇੱਥੇ ਹਿੰਦੁਸਤਾਨ ਦੇ ਮਿਹਨਤਕਸ਼ ਲੋਕ ਆ ਜਿਹੜੇ ਮਿਹਨਤ ਕਰਦੇ ਆ, ਦਸਾਂ ਨੌਂ ਦੀ ਕਿਰਤ ਕਰਦੇ ਆ, ਉਹਨਾਂ ਦਾ ਰਾਜ ਅਸੀਂ ਉਹ ਲੈ ਕੇ ਆਉਣਾ। ਔਰ ਉਹਨਾਂ ਦੀ ਤਰਜ਼ ਤੇ ਹੀ ਬਾਅਦ ਚ ਹੋਰ ਵੀ ਮੂਵਮੈਂਟਾਂ ਚੱਲੀਆਂ। ਗਦਰ ਪਾਰਟੀ ਚਲੋ ਉਸ ਤਰੀਕੇ ਨਾਲ ਆਪਦੇ ਸਫਲ ਨਹੀਂ ਹੋਈ, ਉਹਨਾਂ ਦੀ ਜਿਹੜੀ ਗਦਰ ਦੀ ਡੇਟ ਆ ਜਿਹੜੀ ਲੀਕ ਹੋ ਗਈ, ਬਹੁਤ ਸਾਰੇ ਸਾਥੀਆਂ ਨੂੰ ਫਾਂਸੀਆਂ ਹੋਈਆਂ, ਕਾਲੇ ਪਾਣੀ ਦੀਆਂ ਸਜ਼ਾਵਾਂ ਹੋਈਆਂ। ਉਦੋਂ ਬਾਅਦ ਜਿਹੜੀ Bhagat Singh ਹੋਰਾਂ ਦੀ ਮੂਵਮੈਂਟ ਸੀ, ਚਾਹੇ ਉਹਨਾਂ ਦੀ ਨੌਜਵਾਨ ਭਾਰਤ ਸਭਾ ਸੀ, ਚਾਹੇ ਉਹਨਾਂ ਦੀ ਇਨਕਲਾਬੀ ਪਾਰਟੀ HSRA ਸੀ, ਉਹਨਾਂ ਨੇ ਇਹ ਪਲਾਨ ਬਣਾਇਆ ਜਿਹਦੇ 'ਚ ਨੌਜਵਾਨ ਭਾਰਤ ਸਭਾ ਦਾ ਖਰੜਾ ਤੁਹਾਨੂੰ ਮਿਲ ਜੂਗਾ, ਪੜ੍ਹ ਸਕਦੇ ਹੋ, ਜਿਹਦੇ 'ਚ ਉਹਨਾਂ ਨੇ ਕਿਹਾ ਕਿ ਅਸੀਂ ਇਕੱਲੇ ਅੰਗਰੇਜ਼ਾਂ ਨੂੰ ਬਾਹਰ ਨਹੀਂ ਕੱਢਣਾ ਚਾਹੁੰਦੇ, ਅਸੀਂ ਇੱਥੋਂ ਜਿਹੜੇ ਜੰਗੀਰਦਾਰ ਨੇ, ਇੱਥੋਂ ਸਰਮਾਏਦਾਰ ਨੇ, ਉਹਨਾਂ ਦਾ ਫਸਤਾ ਵੱਢ ਕੇ ਤੇ ਕਿਸਾਨਾਂ ਤੇ ਮਜ਼ਦੂਰਾਂ ਦਾ ਰਾਜ ਇੱਥੇ ਲਿਆਉਣਾ ਚਾਹੁੰਦੇ ਹਾਂ। ਸਪਸ਼ਟ ਜਿਹੜੀ ਉਹਨਾਂ ਦੀ ਵਿਚਾਰਧਾਰਾ ਇਹ ਇਸ ਨੀਤੀ ਤੋਂ ਸਪਸ਼ਟ ਹੁੰਦੀ ਸੀ।